ਸਬਰ ਦੱਸਾਂ ਕੀ, ਸਬਰ ਦਾ ਜੇ ਆਪਾਂ ਵੇਖਿਆ ਜਾਵੇ ਨਾ ਫਲਸਫਾ, ਇੱਕ ਚੀਜ਼ ਆ ਨਾ, ਵੇਖ ਲਾ, ਆਪਾਂ ਜਦੋਂ ਜਨਮ ਲੈਂਦੇ ਆ, ਜਦੋਂ ਆਪਾਂ ਜਨਮ ਲੈਂਦੇ ਆ ਨਾ, ਉਦੋਂ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ। ਆਪਾਂ ਕਿੰਨੇ ਦਿਨ ਭਾਵੇਂ ਬਾਹਰ ਜ਼ਿੰਦਗੀ 'ਚ ਆ ਵੀ ਜਾਂਦੇ ਆ ਨਾ, ਤੇ ਮਹੀਨਾ 2 ਮਹੀਨੇ, ਉਦੋਂ ਵੀ ਸਮਝ ਲਾ ਆਪਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ। ਤੇ ਜਿੱਦਣ ਆਪਾਂ ਮਰ ਜਾਣਾ, ਪਤਾ ਆਪਾਂ ਨੂੰ ਉਦਣ ਦਾ ਵੀ ਨਹੀਂ ਲੱਗਣਾ, ਨਹੀਂ ਨਾ ਲੱਗਣਾ ਉਦਣ ਦਾ ਵੀ ਪਤਾ ਕਿ ਕੀ ਹੋ ਗਿਆ, ਕੀ ਨਹੀਂ ਹੋਇਆ। ਆਪਾਂ ਨੂੰ ਕੀ ਪਤਾ ਪਿੱਛੋਂ। ਹਾਂ, ਕੋਈ ਦਿਮਾਗ ਕੋਈ 10-15 ਮਿੰਟ ਨੋਟ ਕਰਦਾ ਵੀ ਰਹੂਗਾ ਤੇ ਉਹ ਕੀ, ਉਹਦਾ ਇੱਕ ਪਛਤਾਵਾ ਹੀ ਹੈ ਨਾ। ਤਾਂ ਕਰਕੇ ਸਬਰ ਹੀ ਇੱਕ ਬੜੀ ਵੱਡੀ ਚੀਜ਼ ਆ। ਪੁਰਾਣੇ ਪੁਰਖਿਆਂ ਨੇ ਵੀ ਸਬਰ ਕੀਤਾ ਤੇ ਉਹਨਾਂ ਦੀ ਜ਼ਿੰਦਗੀ ਬੜੀ ਖੁਸ਼ਹਾਲ ਸੀ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸਿਸਟਮ ਬਣਿਆ ਪਿਆ ਨਾ, ਲੋਕਾਂ ਦਾ ਸਬਰ ਮੁੱਕ ਗਿਆ। ਲੋਕ ਕੀ ਸੋਚਦੇ ਪਏ ਆ, ਲੋਕਾਂ ਦੇ ਦਿਮਾਗ 'ਚ ਇੱਕੋ ਹੀ ਚੀਜ਼ ਆਉਂਦੀ ਆ ਕਿ ਬਸ ਰਾਤੋਂ ਰਾਤ ਕੋਈ ਕਰਿਸ਼ਮਾ ਹੋ ਜੇ, ਠੀਕ ਆ, ਤੇ ਅਸੀਂ ਸਵੇਰੇ ਬਸ ਇੱਕ ਚੰਗਾ ਵਧੀਆ ਸਾਡੇ ਕੋਲ ਘਰ ਹੋਵੇ, ਬਾਹਰ ਗੱਡੀਆਂ ਖੜੀਆਂ ਹੋਣ ਤੇ ਬਸ ਅਸੀਂ ਭਜਾਈ ਜਾਈਏ ਡੀਜ਼ਲ ਪਾ ਕੇ। ਇਹ ਨਹੀਂ, ਇਹ ਗੱਲਾਂ ਸਬਰ ਦੇ ਵਿੱਚ ਨਹੀਂ ਆਉਣੀਆਂ। ਸਬਰ ਕਰਨਾ ਪੈਣਾ ਜ਼ਿੰਦਗੀ 'ਚ। ਜਿਹੜੇ ਜਿਹੜੇ ਇਨਸਾਨਾਂ ਨੇ ਸਬਰ ਕੀਤਾ, ਸਭ ਕੁਝ ਮਿਲਿਆ। ਯਾਰ, ਹੁਣ ਤੱਕ ਕਿੰਨੀਆਂ ਚੀਜ਼ਾਂ ਹੋ ਗਈਆਂ ਵੇਖ, ਜਹਾਜ਼ ਆ ਗਏ। ਕਿੱਥੇ ਪਹਿਲਾਂ ਲੋਕ ਪੁਰਾਣੇ ਸਮਿਆਂ ਦੇ ਵਿੱਚ ਪ੍ਰਵਾਸ ਕਰਦੇ ਸੀ ਤੇ ਕਿੰਨੇ ਕਿੰਨੇ ਮਹੀਨਿਆਂ ਬਾਅਦ ਕਿਸੇ ਜਗ੍ਹਾ ਤੇ ਪਹੁੰਚਦੇ ਸੀ, ਸ਼ਿਪਾਂ ਰਾਹੀਂ ਆ, ਬੇੜੀਆਂ ਰਾਹੀਂ, ਛੋਟੀਆਂ ਨਹੀਂ, ਠੀਕ ਆ। ਅੱਜ ਤਾਂ ਆਪਾਂ 4, 5, 10 ਘੰਟਿਆਂ 'ਚ ਜਿੱਥੇ ਮਰਜ਼ੀ ਚੱਲ ਜੀਦਾ, ਠੀਕ ਆ। ਉਸ ਟਾਈਮ ਤੇ ਕੀ ਸੀ, ਫੌਜ 'ਚ ਵੀ ਬੰਦਾ ਚੱਲ ਜਾਂਦਾ ਸੀ, ਚਿੱਠੀ ਘੱਲਦਾ ਸੀ, 2-2 3-3 ਮਹੀਨੇ ਚਿੱਠੀ ਨਹੀਂ ਸੀ ਘਰੇ ਆਉਂਦੀ। ਹੁਣ 1 ਮਿੰਟ ਲੱਗਦਾ, ਆਪਾਂ ਵੀਡੀਓ ਕਾਲ ਤੇ ਆਪਾਂ ਗੱਲ ਕਰ ਲੈਂਦੇ, ਠੀਕ ਹੈ। ਤੇ ਜੇ ਹੁਣ ਵੀ ਨਹੀਂ ਸਬਰ ਕਰ ਸਕਦੇ ਤੇ ਫਿਰ ਕਰਾਂਗੇ ਕਦੋਂ? ਹੁਣ ਹੀ ਤਾਂ ਟਾਈਮ ਆ ਸਬਰ ਕਰਨ ਦਾ, ਬਾਣੀ ਪੜ੍ਹਨ ਦਾ। ਮਤਲਬ ਬਾਣੀ ਕੀ ਹੈ? ਬਾਣੀ ਵੀ ਇਹੀ ਚੀਜ਼ ਸਿਖਾਉਂਦੀ ਵੀ ਸਬਰ ਕਰ ਲਓ, ਸਬਰ ਨਾਲ ਸਭ ਕੁਝ ਹੋ ਜਾਣਾ। ਕੁਦਰਤ ਵੱਲੋਂ ਸਾਰਾ ਕੁਝ ਤੈਅ ਆ। ਜੇ ਆਪਾਂ ਅੱਜ ਕਿਸੇ ਦਾ ਮਾੜਾ ਕਰਦੇ ਪਏ ਆ, ਆਪਣਾ ਮਾੜਾ ਹੋਣਾ, ਭਾਵੇਂ ਮਹੀਨੇ ਨੂੰ ਹੋਵੇ, ਸਾਲ ਨੂੰ ਹੋਵੇ, 2 ਸਾਲਾਂ ਨੂੰ ਹੋਵੇ, ਭਾਵੇਂ ਉਹ ਕੋਈ ਛੋਟਾ ਬੰਦਾ, ਭਾਵੇਂ ਕੋਈ ਵੱਡਾ ਬੰਦਾ। ਜੇ ਉਹਨੇ ਪਾਪ ਕੀਤਾ, ਉਹਨੇ ਕੋਈ ਮਾੜੀ ਸੋਚ ਰੱਖੀ ਆ ਦਿਮਾਗ 'ਚ, ਉਹਦੇ ਨਾਲ ਗਲਤ ਹੋਣਾ। ਉਹ ਚੀਜ਼ ਦਾ ਪਛਤਾਵਾ ਬਾਅਦ 'ਚ ਕਰਨ ਨਾਲੋਂ ਜੇ ਆਪਾਂ ਗੁਰਬਾਣੀ ਦੇ ਤੱਥਾਂ ਦੇ ਆਧਾਰ ਤੇ ਵੀ ਆਪਾਂ ਇਹ ਚੀਜ਼ ਚਲਾਵਾਂਗੇ ਨਾ, ਤੇ ਚੀਜ਼ ਸਬਰ ਹੀ ਸਭ ਕੁਝ ਹੈ। ਸਬਰ ਹੈਗਾ, ਹਰ ਚੀਜ਼ ਤੈਅ ਆ, ਹਰ ਚੀਜ਼ ਦਾ ਸਿਸਟਮ ਹੀ ਆ ਕੇ ਸਬਰ ਤੇ ਮੁੱਕਦਾ। ਕਿਸੇ ਚੀਜ਼ 'ਚ ਲੈ ਲਓ ਤੁਸੀਂ, ਕੋਈ ਤਰੱਕੀ 'ਚ ਲੈ ਲਓ, ਉੱਥੇ ਵੀ ਸਬਰ ਕਰਨਾ ਪੈਂਦਾ। ਜੇ ਆਪਾਂ ਕਹਿੰਦੇ ਕਾਰੋਬਾਰ 'ਚ ਆਂ ਜਾਂ ਉੱਥੇ ਆਪਾਂ ਕਹਿ ਦਈਏ ਕਿ ਧੋਖਾ ਕਰਕੇ ਐਂ ਕਰ ਲਾਂਗੇ, ਧੋਖਾ ਕਰਕੇ ਆਪਾਂ ਜਲਦੀ ਅੱਗੇ ਲੰਘ ਜਾਂਗੇ, ਜਾਂ ਆਪਾਂ ਕਿਸੇ ਦੇ ਪੈਰਾਂ 'ਚ ਟੋਏ ਪੱਟੀ ਜਾਵਾਂਗੇ। ਤੁਸੀਂ ਕੋਈ ਵੀ ਵੇਖ ਲਓ, ਕਿੰਨੀਆਂ ਸਾਰੀਆਂ ਐਗਜ਼ਾਮਪਲਾਂ ਹੋਣਗੀਆਂ। ਨਹੀਂ ਤੇ ਭਾਵੇਂ ਮੈਨੂੰ ਮਿਲ ਲਿਆ ਜੇ, ਮੈਂ ਤੁਹਾਨੂੰ ਤੁਹਾਡੀ ਜ਼ਿੰਦਗੀ ਦੀਆਂ ਤੁਹਾਡੇ ਕੋਲੋਂ ਹੀ ਪੁੱਛ ਕੇ ਗੱਲਾਂ ਤੁਹਾਨੂੰ ਦੱਸ ਦਾਂਗਾ ਕਿ ਤੁਸੀਂ ਕਿੰਨਾ ਕੁ ਸਬਰ ਕੀਤਾ ਹੋਊਗਾ, ਕਿਉਂਕਿ ਮੈਂ ਇਹ ਚੀਜ਼ ਨੂੰ ਪੜ੍ਹਿਆ, ਚੰਗੀ ਤਰ੍ਹਾਂ ਵੇਖਿਆ ਸਾਰਾ ਜੋ ਵੀ ਰਿਐਲਿਟੀ ਹੈ ਨਾ, ਰਿਐਲਿਟੀ ਦੇ ਵਿੱਚ ਮੈਂ ਇਹੀ ਚੀਜ਼ ਵੇਖਦਾ ਪਿਆ ਕਿ ਲੋਕਾਂ ਦੇ ਵਿੱਚ ਸਬਰ ਖਤਮ ਹੋ ਗਿਆ, ਸਬਰ ਨਹੀਂ ਰਿਹਾ। ਉਹਦੇ ਕਰਕੇ ਕੀ ਕਰੀ ਜਾਂਦੇ ਸਾਰੇ ਧੱਕੇ, ਠੀਕ ਆ। ਜੇ ਰਾਜਨੇਤਾ ਦੀ ਗੱਲ ਕੀ, ਉਹਨੂੰ ਇਹ ਹੋ ਜਾਂਦਾ ਮੈਂ ਆਪਦਾ ਘਰ ਭਰ ਲਾਂ, ਕੀ ਪਤਾ ਕੱਲ ਨੂੰ ਮੈਨੂੰ ਕੁਰਸੀ ਮਿਲਣੀ ਕਿ ਨਹੀਂ ਮਿਲਣੀ। ਸਾਰੇ ਕੀ ਪਤਾ ਤੇ ਹੋਏ ਪਿਆ, ਤਾਂ ਕਿ ਛੇਤੀ ਛੇਤੀ ਬਸ ਕੰਮ ਖਿੱਚੀ ਜਾਂਦੇ ਆ। ਨਾ ਕੋਈ ਯਾਰੀ ਦੋਸਤੀ ਦਾ ਸਿਸਟਮ ਸਹੀ ਰਹਿ ਗਿਆ।
ਉਹ ਦੋਸਤੀ ਵੀ ਕਿਵੇਂ ਸਿਰੇ ਚੜੂਗੀ, ਕਿਵੇਂ ਉਹ ਲੰਮਾ ਟਾਈਮ ਇੱਕ ਦੂਜੇ ਨਾਲ ਰਹਿ ਸਕਦੇ ਆ, ਜਿਨ੍ਹਾਂ ਦੀ ਦੋਸਤੀ ਦੇ ਵਿੱਚ ਹੀ ਰਾਜਨੀਤੀ ਚੱਲਦੀ ਪਈ ਆ, ਧੋਖਾ ਚੱਲਦਾ ਪਿਆ। ਇਹ ਅੱਜ ਦੇ ਸਮੇਂ 'ਚ ਭਾਵੇਂ ਜੋ ਮਰਜ਼ੀ ਆ, ਜਿੰਨੀ ਮਰਜ਼ੀ ਟੈਕਨੋਲੋਜੀ ਆ ਗਈ ਆ, ਪਰ ਕੁਦਰਤ ਨੇ ਜੋ ਵੀ ਇਨਸਾਫ ਕਰਨਾ ਉਹਨੇ ਸਹੀ ਹੀ ਕਰਨਾ। ਕੁਦਰਤ ਕਦੇ ਵੀ ਗਲਤ ਨਹੀਂ ਕਰ ਸਕਦੀ। ਆਪਾਂ ਵੀ ਆਪਦੀ ਜੇ ਮਾਨਸਿਕਤਾ ਨੂੰ ਪੁੱਛ ਕੇ ਵੇਖਿਆ ਜਾਵੇ ਨਾ, ਆਪਾਂ ਉਹੀ ਬੋਲਦੇ ਆ ਜੋ ਆਪਾਂ ਹੁਣ ਤੱਕ ਸੁਣਿਆ। ਕੁਛ ਆਪਾਂ ਨਵਾਂ ਨਹੀਂ ਬੋਲਦੇ ਪਏ, ਨਾ ਆਪਾਂ ਕੋਈ ਨਵੀਂ ਜ਼ਿੰਦਗੀ ਜੀਣੇ ਪਏ ਆ। ਜਿਵੇਂ ਦੀ ਆਪਾਂ ਨੂੰ ਸਿਖਾਈ ਗਈ ਆਪਾਂ ਉਵੇਂ ਦੇ ਜੀਣੇ ਪਏ ਆ। ਆਪਾਂ ਜੰਮੇ ਆ, ਠੀਕ ਆ, ਅਸਕਰ ਕੋਈ ਜਿਹੜਾ ਪਹਿਲਾ ਇਨਸਾਨ ਜੰਮਿਆ ਹੋਊਗਾ ਉਹਨੂੰ ਵੀ ਕਿਸੇ ਨੇ ਇਹ ਚੀਜ਼ ਸਮਝਾਈ ਹੋਊਗੀ ਨਾ ਕਿ ਜੋ ਆਪਾਂ ਖਾ ਰਹੇ ਆ, ਆਪਾਂ ਨੂੰ ਭੁੱਖ ਲੱਗ ਰਹੀ ਹੈ, ਆਹ ਚੀਜ਼ ਨਾਲ ਆਪਣੀ ਭੁੱਖ ਮਿਟਣੀ ਆ, ਆਹ ਚੀਜ਼ ਨਾਲ ਆਪਣਾ ਸਰੀਰ ਸਾਫ਼ ਹੋਣਾ, ਇਹ ਚੀਜ਼ ਕਿਸੇ ਨੇ ਸਮਝਾਈ ਹੋਊਗੀ ਨਾ। ਤੇ ਜੇ ਕੁਦਰਤ ਐਡੀ ਵੱਡੀ ਬਲਵਾਨ ਚੀਜ਼ ਆ ਜਿਹਨੇ ਮਨੁੱਖ ਨੂੰ ਉਹਦੇ ਹਿਸਾਬ ਨਾਲ ਜੀਣਾ ਸਿਖਾਇਆ, ਪਸ਼ੂ ਪੰਛੀਆਂ ਨੂੰ ਉਹਨਾਂ ਦੇ ਹਿਸਾਬ ਨਾਲ ਜੀਣਾ ਸਿਖਾਇਆ, ਆਪਾਂ ਹਰ ਇੱਕ ਇਨਸਾਨ ਹੀ ਕੁਦਰਤ ਦੇ ਵਿੱਚ ਵਿਘਨ ਪਾਈ ਜਾਂਦੇ, ਹਰ ਇੱਕ ਇਨਸਾਨ ਹੀ ਕੁਦਰਤ 'ਚ ਵਿਘਨ ਪਾਈ ਜਾਂਦੇ ਆ। ਕਿਸੇ ਵੀ ਜਗ੍ਹਾ ਨੂੰ ਲੈ ਲਓ, ਕੋਈ ਜੰਗਲਾਂ ਨੂੰ ਲੈ ਲਓ, ਕੋਈ ਪਹਾੜਾਂ ਨੂੰ ਲੈ ਲਓ, ਅੱਜ ਇੰਨੀਆਂ ਤਬਾਹੀਆਂ ਹੋ ਰਹੀਆਂ ਨੇ, ਪਰ ਕੋਈ ਮੰਨਣਾ ਹੀ ਨਹੀਂ ਚਾਹੁੰਦਾ। ਆਪਦੀ ਗਲਤੀ ਕੋਈ ਮੰਨਣਾ ਹੀ ਨਹੀਂ ਚਾਹੁੰਦਾ। ਗਲਤੀ ਸਵੀਕਾਰ ਕਰਨ ਵਾਲਾ ਬੰਦਾ ਕਦੀ ਨੀਵਾਂ ਨਹੀਂ ਹੋ ਜਾਂਦਾ। ਗਲਤੀ ਸਵੀਕਾਰ ਕਰਨ ਦੇ ਨਾਲ ਮਨ ਹੌਲਾ ਹੋ ਜਾਂਦਾ। ਮਨ ਹੀ ਤਾਂ ਸਾਰਾ ਕੁਝ ਹੈਗਾ, ਮਨ ਹੀ ਗੁਰੂ ਆ, ਮਨ ਹੀ ਸਭ ਕੁਝ ਆ। ਜੋ ਤੁਹਾਡੇ ਮਨ ਸਾਫ਼ ਆ ਨਾ ਤੇ ਸਾਰਾ ਕੁਝ ਸਹੀ ਸਹੀ ਹੁੰਦਾ। ਜੇ ਆਪਣੇ ਮਨ ਦੇ ਵਿੱਚ ਕੋਹੜ ਆ ਤਾਂ ਕਿਵੇਂ ਆਪਾਂ ਕਹਿ ਦਾਂਗੇ ਕਿ ਹਾਂ ਆਪਾਂ ਜਿੱਤ ਪ੍ਰਾਪਤ ਕਰ ਹੀ ਨਹੀਂ ਸਕਦੇ। ਮੇਰੇ ਤੋਂ ਲਿਖ ਕੇ ਲੈ ਲਓ, ਜਿਹੜੇ ਬੰਦੇ ਦੇ ਮਨ ਦੇ ਵਿੱਚ ਪਾਪ ਆ ਨਾ, ਜਾਂ ਮਨ ਦੇ ਵਿੱਚ ਉਹ ਪੁੱਠੀਆਂ ਸਿੱਧੀਆਂ ਚੀਜ਼ਾਂ ਸੋਚੀ ਬੈਠਾ, ਨਹੀਂ ਕੁਝ ਹੋਣਾ। ਜੇ ਗੁਰਬਾਣੀ ਪੜ੍ਹਨ ਵਾਲੇ ਬੰਦਿਆਂ ਦੇ ਮਨ ਆਪਦੇ ਆਪ ਨੂੰ ਵੇਖਣ, ਕੋਈ ਇਨਸਾਨ ਜਿਹੜਾ ਬੰਦਾ ਆਪਦੇ ਆਪ ਨੂੰ ਜੇ ਪੜ੍ਹੇਗਾ ਨਾ, ਆਪਦੇ ਆਪ ਨੂੰ ਮਹਿਸੂਸ ਕਰੇਗਾ, ਜੇ ਉਹਨੂੰ ਘਿਣ ਨਹੀਂ ਆਉਂਦੀ ਪਈ, ਸ਼ਰਮ ਨਹੀਂ ਆਉਂਦੀ ਪਈ, ਮਤਲਬ ਕਿ ਉਹਨੇ ਹੁਣ ਤੱਕ ਕੁਝ ਗਲਤ ਨਹੀਂ ਕੀਤਾ। ਜਿਹੜੇ ਬੰਦੇ ਨੇ ਗਲਤ ਕੀਤਾ ਉਹ ਕਦੀ ਵੀ ਆਪਣੇ ਆਪ ਨਾਲ ਖੁਸ਼ ਨਹੀਂ ਰਹਿ ਸਕਦਾ। ਮੈਂ ਆਪਦੇ ਆਪ ਨਾਲ ਖੁਸ਼ ਹਾਂ ਨਾ, ਮੈਨੂੰ ਨਹੀਂ ਕੋਈ ਬਾਹਲਾ ਖੁਸ਼ੀਆਂ ਨਾਲ, ਨਹੀਂ ਕੋਈ ਗਮੀਆਂ ਨਾਲ। ਮੈਨੂੰ ਪਤਾ ਇੱਥੇ ਆਏ ਆ ਆਪਾਂ ਚਲੇ ਜਾਣਾ, ਪਰ ਜਿੰਨਾ ਟਾਈਮ ਇੱਥੇ ਹੈਗੇ ਆ ਆਪਾਂ ਸਹੀ ਕੰਮ ਕਰਾਂਗੇ, ਜਿੰਨੀ ਕੋਈ ਜ਼ਿੰਦਗੀ ਸਹੀ ਹੈਗੀ ਉਸ ਹਿਸਾਬ ਨਾਲ ਜੀਵਾਂਗੇ। ਸਬਰ ਅਟਲ ਆ, ਗੁਰੂ ਤੇ ਮੈਨੂੰ ਯਕੀਨ ਆ, ਮੇਰਾ ਗੁਰੂ ਜਿਹੜਾ ਮੇਰਾ ਮਨ ਆ, ਮੈਨੂੰ ਉਹਦੇ ਤੇ ਯਕੀਨ ਆ, ਕਦੀ ਗਲਤ ਨਹੀਂ ਹੋਊਗਾ ਮੇਰੇ ਨਾਲ। ਜਿੰਨੀ ਸਵਾਸਾਂ ਦੀ ਪੂੰਜੀ ਆ, ਬੜੀ ਖੁਸ਼ੀ-ਖੁਸ਼ੀ ਭੋਗ ਕੇ ਜਾਵਾਂਗੇ, ਭਾਵੇਂ ਉਹ ਜ਼ਿੰਦਗੀ ਨਰਕ ਹੋਵੇਗੀ, ਭਾਵੇਂ ਜੋ ਮਰਜ਼ੀ ਹੋਊਗੀ, ਗੁਰੂ ਦਾ ਭਾਣਾ ਮੰਨ ਕੇ ਹੀ ਜ਼ਿੰਦਗੀ ਆਰਾਮ ਨਾਲ ਲੰਘ ਜਾਣੀ ਆ। ਠੀਕ ਆ, ਮਨ ਨੂੰ ਗੁਰੂ ਬਣਾਓ। ਹਰ ਇੱਕ ਬੰਦਾ ਹੀ ਗੁਰੂ ਆ, ਹਰ ਇੱਕ ਬੰਦਾ ਗੁਰੂ ਆ ਤੇ ਗੁਰੂ ਬਣ ਵੀ ਸਕਦਾ, ਇਹਦੇ ਵਿੱਚ ਕੋਈ ਝੂਠ ਨਹੀਂ ਆ। ਹੁਣ ਤੱਕ ਜਿੰਨੇ ਵੀ ਬੰਦੇ ਜਿਹੜੇ ਗੁਰੂ ਬਣੇ ਬੈਠੇ ਆ, ਗੁਰੂ ਕਿਵੇਂ ਬਣੇ? ਗੁਰੂ ਆਪੇ ਹੀ ਬਣਾਤੇ ਆ। ਠੀਕ ਆ, ਹਾਲਾਂਕਿ ਜਦੋਂ ਆਪਾਂ ਨੂੰ ਪਤਾ ਕਿ ਆਪਣਾ ਮਨ ਹੀ ਗੁਰੂ ਆ। ਸਬਰ ਇੱਕ ਇਦਾਂ ਦੀ ਚੀਜ਼ ਆ ਜਿਹੜਾ ਇਨਸਾਨ ਕਰ ਜੂਗਾ ਉਹ ਤਰ ਜੂਗਾ। ਸਬਰ ਨੂੰ ਮੇਨ ਪਹਿਲੂ ਬਣਾ ਕੇ ਰੱਖਣਾ ਪੈਣਾ, ਮਨ ਨੂੰ ਕੰਟਰੋਲ ਰੱਖਣਾ ਪੈਣਾ।
ਮਨ ਦੇ ਵਿੱਚ ਕਦੀ ਚਿੰਤਾ ਨਾ ਲੈ ਕੇ ਆਓ ਕਿਸੇ ਚੀਜ਼ ਦੀ। ਤੁਸੀਂ ਜੇ ਇਹ ਸੋਚੋਗੇ ਕਿ ਏਦਾਂ ਕਰਾਂਗਾ ਤਾਂ ਮੈਂ ਆਹ ਚੀਜ਼ ਹੋ ਜਾਊਗੀ, ਏਦਾਂ ਕਰਾਂਗਾ ਆਹ ਚੀਜ਼, ਨਾ। ਜੇ ਤੁਸੀਂ ਉਹ ਮਨ ਦੇ ਵਿੱਚ ਸਹੀ ਖਿਆਲ ਲਿਆ ਕੇ ਜਿਹੜੀ ਵੀ ਚੀਜ਼ ਕਰੋਗੇ, ਭਾਵੇਂ ਤੁਸੀਂ ਚਾਹ ਵੇਚਣ ਲੱਗ ਪਓ, ਮਨ ਦੇ ਵਿੱਚ ਸਹੀ ਖਿਆਲ ਲਾ ਕੇ ਤੁਹਾਨੂੰ ਚਾਹ ਵੇਚਣ ਤੇ ਹੀ ਅੱਗੋਂ ਐਨਰਜੀਆਂ ਹੀ ਤੁਹਾਨੂੰ ਇਦਾਂ ਦੀਆਂ ਮਿਲ ਪੈਣੀਆਂ, ਇਦਾਂ ਦੇ ਲੋਕ ਹੀ ਤੁਹਾਨੂੰ ਮਿਲ ਜਾਣੇ ਆ ਜਿਨ੍ਹਾਂ ਨੇ ਤੁਹਾਨੂੰ ਚੁੱਕ ਦੇਣਾ ਦੁਨੀਆ ਦੇ, ਜਿਨ੍ਹਾਂ ਤੁਹਾਨੂੰ ਰੱਬ ਬਣਾ ਦੇਣਾ। ਇੱਥੇ ਬੁੱਧ ਧਰਮ ਵੱਲ ਵੇਖਿਆ ਜਾਵੇ, ਬੁੱਧ ਧਰਮ ਖੁਦ ਨਾਸਤਿਕ ਸੀ, ਉਹਨੇ ਉਹ ਚੀਜ਼ ਤੇ ਕੰਟਰੋਲ ਕੀਤਾ, ਸਾਰਾ ਕੁਝ ਕੀਤਾ। ਆਪਾਂ ਮੂਰਖ ਜਾਤੀ ਨੇ ਉਹਨੂੰ ਵੀ ਗੁਰੂ ਬਣਾ ਲਿਆ। ਬੁੱਧ ਧਰਮ ਨੂੰ ਵੀ ਲੋਕੀ ਗੁਰੂ ਬਣਾਈ ਬੈਠੇ ਆ, ਜਿਹੜੇ ਬੰਦਿਆਂ ਨੇ ਖੁਦ ਇਹ ਚੀਜ਼ ਨੂੰ ਨਕਾਰਿਆ ਸੀ ਕਿ ਨਹੀਂ ਕੋਈ ਗੁਰੂ ਨਹੀਂ ਆ। ਜੇ ਹੁਣ ਵੇਖਿਆ ਜਾਵੇ ਆਪਣੇ 10 ਗੁਰੂ ਹੋਏ ਆ, ਠੀਕ ਆ, ਜੇ ਉਹ ਇਹ ਚੀਜ਼ ਕਰ ਦਿੰਦੇ, ਹਾਂ ਕਿਸੇ ਹੋਰ ਨੂੰ ਗੁਰੂ ਧਾਰ ਦਿੰਦੇ ਹੋਏ, ਅੱਜ ਤਾਂ ਇਹਨਾਂ ਕਿਰਪਾਨਾਂ ਵੱਢ ਵੱਢ ਮਾਰ ਦੇਣੀ ਸੀ ਲੋਕਾਂ ਨੇ, ਵੱਢ ਵੱਢ ਇੱਕ ਦੂਜੇ ਨੂੰ ਮਾਰ ਦੇਣਾ ਸੀ, ਮੈਂ ਗੁਰੂ ਆ, ਮੈਂ ਗੁਰੂ ਆ। ਉਹਨਾਂ ਨੇ ਵਧੀਆ ਕੀਤਾ, ਆਪਾਂ ਨੂੰ ਬਾਣੀ ਦੇਤੀ, ਕਹਿਤਾ ਇਹਨੂੰ ਪੜ੍ਹੋ, ਸਿੱਖੋ ਇਹਦੇ। ਉਹਨਾਂ ਨੂੰ ਇਹ ਸੀ ਕਿ ਲੋਕ ਸਿੱਖ ਜਾਣਗੇ ਪੜ੍ਹ ਕੇ, ਕੋਈ ਮਾੜਾ ਕਰਮ ਨਹੀਂ ਕਰਨਗੇ, ਸੁਖੀ ਜ਼ਿੰਦਗੀ, ਖੁਸ਼ਹਾਲ ਜ਼ਿੰਦਗੀ ਜੀਣਗੇ। ਪਰ ਇੱਥੇ ਕੁਝ ਹੋਰ ਹੀ ਚੱਲ ਗਿਆ, ਆਪਾਂ ਬੰਦਿਆਂ ਨੂੰ ਹੀ ਗੁਰੂ ਬਣਾਉਣ ਲੱਗ ਪਏ। ਜੇ ਆਪਾਂ ਹਿੰਦੂ ਧਰਮ ਨੂੰ ਕਹਿਣ ਡਏ ਨਾ ਕਿ ਉਹ ਮੂਰਤੀ ਪੂਜਾ ਕਰਦੇ ਆ, ਤੇ ਆਪਾਂ ਵੀ ਫਿਰ ਐਵੇਂ ਹੀ ਚੱਲ ਪਿਆ ਕੰਮ, ਆਪਾਂ ਵੀ ਸਾਧਾਂ ਨੂੰ ਪੂਜੀ ਜਾਂਦੇ ਆ। ਸਾਧਾਂ ਨੂੰ ਕੀ ਕਰਦੇ ਮੈਂ, ਸਾਧਾਂ ਨੂੰ ਨਵਾਈ ਜਾਂਦੇ ਆ, ਸਾਧਾਂ ਦੇ ਕਛਹਿਰੇ ਬਦਲੀ ਜਾਂਦੇ ਆ, ਸਾਰਾ ਕੁਝ ਕਰੀ ਜਾਂਦੇ ਆ, ਕੀ ਕੀ ਚੱਲੀ ਜਾਂਦੀ ਆ, ਕੀ ਇਹਨੂੰ ਕਹਿ ਦਿੰਦੇ ਆ, ਮਨਮੱਤ ਹੋਈ ਪਈ ਆ। ਐਵੇਂ ਨਹੀਂ ਚੱਲਣਾ, ਸਬਰ ਤੇ ਜ਼ਿੰਦਗੀ ਜੀਓ, ਸਬਰ ਹੀ ਸਾਰਾ ਕੁਛ ਆ। ਨਾ ਕਿਸੇ ਨੂੰ ਪੂਜੋ, ਕੋਈ ਕੁਛ ਨਹੀਂ ਕਰ ਸਕਦਾ, ਕੋਈ ਤੁਹਾਡੀ ਜ਼ਿੰਦਗੀ ਨਹੀਂ ਬਦਲ ਸਕਦਾ, ਤੁਸੀਂ ਖੁਦ ਹੀ ਆਪਦੀ ਜ਼ਿੰਦਗੀ ਬਦਲ ਸਕਦੇ ਜੇ। ਆਪਦੇ ਮਨ ਤੇ ਕੰਟਰੋਲ ਕਰੋ, ਮਨ ਨੂੰ ਬਲਵਾਨ ਬਣਾਓ। ਤੁਹਾਡਾ ਮਨ ਇੰਨਾ ਤਾਕਤਵਰ ਹੋਣਾ ਚਾਹੀਦਾ, ਤੁਸੀਂ ਆਪਦੇ ਨਾਲ ਕਦੇ ਵੀ ਬੈਠੋ, ਭਾਵੇਂ 5 ਮਿੰਟ ਵੀ ਬੈਠੋ, ਆਪਦੇ ਮਨ ਨੂੰ ਪੁੱਛੋ, ਆਪਦੇ ਮਨ ਨਾਲ ਗੱਲਾਂ ਕਰੋ। ਜੇ ਤੁਹਾਨੂੰ ਉਸ ਟਾਈਮ ਖੁਸ਼ੀ ਮਿਲਦੀ ਪਈ ਆ, ਮਤਲਬ ਤੁਸੀਂ ਖੁਸ਼ ਜੇ, ਤੁਸੀਂ ਕਿਸੇ ਦਾ ਮਾੜਾ ਨਹੀਂ ਕੀਤਾ। ਪਰ ਜੇ ਤੁਸੀਂ ਆਪਦੇ ਨਾਲ 5 ਮਿੰਟ ਵੀ ਗੱਲ ਕਰਦੇ ਹੋ ਨਾ, ਆਪਣੇ ਆਪ ਨੂੰ ਝਾਕੋ, ਆਪਦੀਆਂ ਗਲਤੀਆਂ ਸਵੀਕਾਰ ਕਰੋ ਜੇ ਕਰ ਲਈਆਂ, ਠੀਕ ਹੈ। ਜਦੋਂ ਆਪਾਂ ਗਲਤੀ ਸਵੀਕਾਰ ਕਰ ਲੈਂਦੇ ਆ ਨਾ, ਆਪਾਂ ਨੀਵੇਂ ਨਹੀਂ ਹੋ ਜਾਂਦੇ। ਕੁਦਰਤ ਆਪਾਂ ਨੂੰ ਉਹ ਚੀਜ਼ ਦੀ ਖੁਸ਼ੀ ਬਖਸ਼ਦੀ ਆ, ਆਂਦੀ ਕਿ ਠੀਕ ਆ, ਤੂੰ ਝੁਕ ਗਿਆ, ਤੂੰ ਧਰਤੀ ਨੂੰ ਸਮਰਪਿਤ ਹੋ ਗਿਆ, ਠੀਕ ਆ, ਤੂੰ ਗਲਤੀ ਮੰਨ ਲਈ ਆ। ਗਲਤੀ ਮੰਨਣ ਤੋਂ ਬਾਅਦ ਆਪਾਂ ਉਹ ਚੀਜ਼ ਤੇ ਵੱਧ ਜਾਂਦੇ ਅੱਗੇ, ਆਪਾਂ ਨੂੰ ਕੁਦਰਤ ਹੋਰ ਨਵੇਂ ਮੌਕੇ ਦਿੰਦੀ ਆ, ਚੰਗੇ ਗਿਫਟ ਦਿੰਦੀ ਆ, ਚੰਗੇ ਲੋਕ ਦਿੰਦੀ ਆ, ਜਿਹੜੇ ਆਪਾਂ ਨੂੰ ਆਪਣੀ ਜਿਵੇਂ ਦੀ ਆਪਾਂ ਜ਼ਿੰਦਗੀ ਸੋਚਦੇ ਉਵੇਂ ਦੀ ਆਪਾਂ ਨੂੰ ਮਿਲ ਜਾਂਦੀ ਆ। ਸੋ ਮੇਰਾ ਸਾਰਿਆਂ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਆ, ਕਿਸੇ ਨੂੰ ਜੇ ਲੱਗਦਾ ਹਾਂ ਕਿ ਇਹ ਮੇਰੀਆਂ ਗੱਲਾਂ ਕੋਈ ਝੂਠ ਨੇ, ਸਬਰ ਕੀਤਿਆਂ ਕੁਛ ਨਹੀਂ ਮਿਲ, ਯਾਰ ਸਬਰ ਕੀਤਿਆਂ ਸਾਰਾ ਕੁਛ ਹੀ ਮਿਲ ਜਾਂਦਾ। ਸਬਰ ਕਰਕੇ ਤਾਂ ਵੇਖੋ, ਗਲਤੀਆਂ ਮੰਨੋ, ਗਲਤੀਆਂ ਮੰਨ ਕੇ ਵੇਖੋ। ਜੇ ਤਾਂ ਕਿਸੇ ਵੀ ਬੰਦੇ ਨੂੰ ਸ਼ਿਕਾਇਤ ਆ ਨਾ ਇਹ ਚੀਜ਼ ਦੀ, ਹਾਂ ਮੇਰੇ ਤੋਂ ਆਹ ਨਹੀਂ ਹੁੰਦਾ, ਮੇਰੇ ਤੋਂ ਆਹ ਨਹੀਂ ਹੁੰਦਾ, ਮੇਰੇ ਨਾਲ 5 ਮਿੰਟ ਬੈਠ ਜੇ ਇੱਥੇ ਬੰਦਾ, ਠੀਕ ਆ, ਮੈਂ ਉਹਨੂੰ ਦੱਸ ਦਾਂਗਾ ਕਿ ਸਬਰ ਦਾ ਮਹੱਤਵ ਕੀ ਆ, ਸਬਰ ਕੀ ਦੇ ਸਕਦਾ ਆਪਾਂ ਨੂੰ। ਹਰ ਚੀਜ਼ ਸਬਰ ਤੋਂ ਮਿਲਦੀ ਆ। ਸਬਰ ਕਰੋ, ਸਬਰ ਕੀਤਿਆਂ ਹੀ ਸਭ ਕੁਝ ਹੋਣਾ ਹੈ।
ਸੋ ਸਾਰੇ ਮੇਰੇ ਭੈਣਾਂ ਭਰਾਵਾਂ ਅੱਗੇ ਇਹੀ ਬੇਨਤੀ ਆ, ਇਹ ਆਪਾਂ ਇਹ ਮੋਟਿਵ ਨੂੰ ਬਣਾਈਏ ਆਪਣੀ ਜ਼ਿੰਦਗੀ 'ਚ, ਚੰਗਾ ਬੋਲੀਏ, ਚੰਗਾ ਸਿੱਖੀਏ, ਚੰਗਾ ਪੜ੍ਹੀਏ, ਚੰਗਾ ਵੇਖੀਏ, ਠੀਕ ਆ? ਉਹ ਸਾਰੀਆਂ ਚੀਜ਼ਾਂ ਸਬਰ ਦੇ ਨਾਲ ਹੀ ਹੋਣੀਆਂ ਨੇ, ਫਿਰ ਹੀ ਆਪਾਂ ਚੰਗਾ ਕਰ ਸਕਦੇ ਆ। ਸੋ ਸਾਰੇ ਮੇਰੇ ਭੈਣ ਭਰਾ, ਆਪਾਂ ਇਹੀ ਚੀਜ਼ ਹੀ ਸੋਚਿਆ ਕਰੀਏ, ਆਪਾਂ ਸਬਰ ਕਰੀਏ, ਸਬਰ ਕੀਤਿਆਂ ਹੀ ਸਭ ਕੁਝ ਹੋਣਾ ਹੈ। ਸੋ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਮੇਰੀ ਬਸ ਗੁਜ਼ਾਰਿਸ਼ ਆ, ਇਹੀ ਕਰੀਏ ਆਪਾਂ, ਇਹੀ ਜ਼ਿੰਦਗੀ 'ਚ ਬਣਾਈਏ।